ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਲਾਡੋਵਾਲ ਟੋਲ ਪਲਾਜ਼ਾ ਨੂੰ ਕਿਸਾਨਾਂ ਨੇ ਬੰਦ ਕਰਕੇ ਕੇਂਦਰ ਸਰਕਾਰ ਦਾ ਵਿਰੋਧ ਕੀਤਾ ਹੈ। ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੇ ਪੰਜਾਬ ਦੇ ਵੱਖ-ਵੱਖ ਟੋਲ ਪਲਾਜ਼ੇ ਬੰਦ ਕਰ ਦਿੱਤੇ ਨੇ, ਜਿੱਥੇ ਹੁਣ ਟੋਲ ਫ੍ਰੀ ਕਰ ਦਿੱਤੇ ਗਏ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹੁਣ ਗੱਡੀਆਂ ਬਿਨਾਂ ਪੈਸੇ ਦਿੱਤੇ ਅੱਗੇ ਰਵਾਨਾ ਹੋ ਰਹੀਆਂ ਨੇ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਸਾਨ ਆਗੂ ਹਰਜੀਤ ਸਿੰਘ ਹੋਰਾਂ ਨੇ ਕੇਂਦਰ ਸਰਕਾਰ ਤੇ ਨਿਸ਼ਾਨੇ ਸਾਧੇ। ਉਹਨਾਂ ਕਿਹਾ ਕਿ ਬਾਰਡਰਾਂ ਤੇ ਜੰਗ ਵਰਗਾ ਮਾਹੌਲ ਬਣਾਇਆ ਗਿਆ ਤੇ ਕਿਸਾਨਾਂ ਨਾਲ ਸਰਕਾਰ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ।
ਮੇਰਾ ਨਾਂ ਜੀ ਹਰਜੀਤ ਸਿੰਘ, ਮੰਡੀ ਪ੍ਰਧਾਨ BKU Qadian Phillaur. ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਜਾਇਜ਼ ਆ ਤੇ ਇਹ ਉਹਨੂੰ ਮੰਨ ਲੈਣੀਆਂ ਚਾਹੀਦੀਆਂ। ਸਰਕਾਰ ਸੋਚਦੀ ਆ ਕਿ ਸੰਯੁਕਤ ਕਿਸਾਨ ਮੋਰਚਾ ਉਹਨਾਂ ਕਿਸਾਨਾਂ ਦੇ ਨਾਲ ਨਹੀਂ ਹੈਗਾ, ਕਿਉਂਕਿ ਭਰਾਵਾਂ 'ਚ 100 ਮਤਭੇਦ ਹੋ ਸਕਦੇ ਆ, ਪਰ ਸਾਡਾ ਮਿਸ਼ਨ ਇੱਕ ਆ, ਸਾਡੇ ਜਿਹੜੀਆਂ ਮੰਗਾਂ ਇੱਕ ਆ। ਜੇ ਕਿਸਾਨ MSP ਮੰਗ ਰਹੇ ਆ, ਉਹ ਆਪਣੇ ਲਈ ਨਹੀਂ ਮੰਗ ਰਹੇ, ਉਹ ਆਮ ਜਨਤਾ ਲਈ ਵੀ ਮੰਗ ਰਹੇ ਆ, ਕਿਉਂਕਿ ਤੁਸੀਂ ਦੇਖ ਰਹੇ ਹੋ ਪਿਆਜ਼ ਦਾ ਰੇਟ ਕਿੰਨਾ ਜ਼ਿਆਦਾ ਵੱਧ ਜਾਂਦਾ ਆ, 80-80 ਰੁਪਏ ਕਿਲੋ ਆ। ਕਣਕ ਦਾ ਰੇਟ ਕਦੇ 80 ਰੁਪਏ ਕਿਲੋ ਹੋਇਆ? ਕਿਉਂਕਿ ਉਹ 'ਤੇ MSP ਆ। ਜੇ ਪਿਆਜ਼ ਤੇ ਹਰੇਕ ਫਸਲ ਤੇ MSP ਹੋਊਗੀ ਤਾਂ ਆਮ ਜਨਤਾ ਨੂੰ ਵੀ ਉਹ ਸਸਤੇ ਮਿਲਣਗੇ। ਸਰਕਾਰ ਨੂੰ ਇਹ ਸਾਰੀਆਂ ਮੰਗਾਂ ਮੰਨਣੀਆਂ ਚਾਹੀਦੀਆਂ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦੀ ਸਾਡੀ ਹੁਣ ਮੀਟਿੰਗ 18 ਤਰੀਕ ਨੂੰ ਆ। ਕੱਲ੍ਹ ਨੂੰ ਸਾਡਾ ਪੂਰਾ ਭਾਰਤ ਬੰਦ ਦਾ ਐਲਾਨ ਕੀਤਾ ਗਿਆ ਸੰਯੁਕਤ ਕਿਸਾਨ ਮੋਰਚੇ ਵੱਲੋਂ, ਤੇ 18 ਤਰੀਕ ਨੂੰ ਜੋ ਵੀ ਸੰਯੁਕਤ ਕਿਸਾਨ ਮੋਰਚਾ ਕੋਈ ਵੱਡਾ ਫੈਸਲਾ ਲਵੇਗਾ, ਉਹਦੇ ਵਿੱਚ ਜੋ ਵੀ ਰਣਨੀਤੀ ਹੋਵੇਗੀ ਫਿਰ ਸਰਕਾਰ ਉਹਦੇ ਲਈ ਤਿਆਰ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਹੁਣ ਕਿੰਨੀ ਦੇਰ ਲਈ ਬੰਦ ਆ ਟੋਲ ਜੀ?
ਇਹ ਜੀ 3 ਘੰਟਿਆਂ ਲਈ ਬੰਦ ਆ, 11 ਵਜੇ ਤੋਂ ਲੈ ਕੇ 2 ਵਜੇ ਤੱਕ।
ਕੀ ਕੀ ਅੱਜ ਬੰਦ ਦਾ ਐਲਾਨ ਸੀਗਾ ਜੋ?
ਅੱਜ ਟੋਲ ਪਲਾਜ਼ੇ ਫ੍ਰੀ ਕਰਨੇ ਆ ਜੀ, ਤੇ ਉਗਰਾਹਾਂ ਯੂਨੀਅਨ ਨੇ ਸਾਡੇ ਰੇਲਵੇ ਟਰੈਕ ਉਹਨਾਂ ਨੇ ਬੰਦ ਰੱਖਣੇ 3 ਘੰਟਿਆਂ ਲਈ, ਉਹ ਵੀ ਉਹੀ 4 ਘੰਟਿਆਂ ਦੇ ਲਈ ਆ ਜੀ।
ਉਹ ਕਿੰਨੇ ਘੰਟੇ?
ਇਹੀ ਮਿਸ਼ਨ ਹੈ ਕਿ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਅਸੀਂ ਉਹਨਾਂ ਦੇ ਨਾਲ ਆ, ਤੇ ਇਹ ਨਾ ਸੋਚਣ ਕਿ ਅਸੀਂ ਉਹਨਾਂ ਦੇ ਨਾਲ ਨਹੀਂ ਹੈਗੇ।
ਕੀ ਲੱਗਦਾ ਜਿਹੜਾ ਰਸਤਾ ਬੰਦ ਆ, ਰਸਤੇ ਬੰਦ ਨੂੰ ਕਿਵੇਂ ਦੇਖਦੇ ਹੋ ਜਿਹੜਾ ਬਾਰਡਰ ਤੇ ਬੰਦ ਕੀਤਾ ਗਿਆ?
ਬਾਰਡਰ ਤੇ ਜਿਹੜਾ ਰਸਤਾ ਬੰਦ ਕੀਤਾ ਜੀ, ਉਹ ਕਾਨੂੰਨ ਦੀ ਉਲੰਘਣਾ ਆ, ਕਿਉਂਕਿ ਅਸੀਂ ਆਮ ਨਾਗਰਿਕ ਆ, ਅਸੀਂ ਕੋਈ ਕਬਜ਼ਾ ਤਾਂ ਕਰਨ ਜਾ ਨਹੀਂ ਰਹੇ। ਜਿਹੜੀਆਂ ਸਾਡੀਆਂ ਮੰਗਾਂ ਜਾਇਜ਼ ਆ, ਉਹ ਰੋਡ ਬੰਦ ਕਰਨ ਦਾ ਤੇ ਇੱਕ ਬਾਰਡਰ ਬਣਾ ਰਹੇ ਆ, ਪੰਜਾਬ ਨੂੰ ਇੱਕ ਆਪਣੇ ਨਾਲੋਂ ਇੰਡੀਆ ਜਿਹੜਾ ਅਲੱਗ ਕਰ ਰਿਹਾ ਹੈ। ਕਿਉਂ ਕਰ ਰਿਹਾ ਬਈ? ਅਸੀਂ ਉਹਦਾ ਹਿੱਸਾ ਆ। ਆਜ਼ਾਦੀ ਦੇ ਵਿੱਚ 98% ਕੁਰਬਾਨੀਆਂ ਜਿਹੜੀਆਂ ਪੰਜਾਬੀਆਂ ਨੇ ਦਿੱਤੀਆਂ, ਉਸ ਗੱਲ ਨੂੰ ਜਿਹੜਾ ਆ ਇਗਨੋਰ ਨਹੀਂ ਕਰਨਾ ਚਾਹੀਦਾ। ਜੇ ਆਪਾਂ ਚਾਰ ਭਰਾ ਆ, ਇੱਕ ਭਰਾ ਆਪਣਾ ਪੂਰਾ ਤਾਕਤਵਰ ਆ, ਜੇ ਕੋਈ ਗਵਾਂਢੀ ਆਪਣੇ ਤੇ ਚੜ੍ਹ ਕੇ ਆਉਂਦਾ, ਆਪਾਂ ਉਹਨੂੰ ਉਦੋਂ ਮੂਹਰੇ ਕਰ ਦਿੰਦੇ ਆ।
ਕੀ ਲੱਗਦਾ ਮਾਹੌਲ ਖਰਾਬ ਹੋ ਰਿਹਾ?
ਮਾਹੌਲ ਕੋਈ ਨਹੀਂ ਖਰਾਬ ਹੋ ਰਿਹਾ, ਇਹ ਸਰਕਾਰ ਆਪਣੇ ਵੱਲੋਂ ਮਾਹੌਲ ਖਰਾਬ ਕਰ ਰਹੀ ਆ। ਅਸੀਂ ਇੱਥੇ ਬੜੇ ਸ਼ਾਂਤੀ ਦੇ ਨਾਲ ਆ, ਕਿਸੇ ਨਾਲ ਵੀ ਕੋਈ ਵੀ ਵਾਧੂ ਘਾਟੂ ਕਿਸੇ ਨੂੰ ਕਿਹਾ ਹੋਵੇ, ਉਹ ਇਹ ਵੀ ਕਹੀ ਹੋਵੇ, ਹਰੇਕ ਭਰਾ ਨੂੰ ਇਹ ਕਹੀਦਾ ਵੀ ਇੱਧਰ ਦੀ ਲੰਘ ਜਾਓ ਤੁਸੀਂ, ਇੱਧਰੋਂ ਅਸੀਂ ਸਟੇਜ ਲਾਈ ਆ, ਤੁਸੀਂ ਜਾ ਕੇ ਦੇਖ ਲਓ, ਅਸੀਂ ਬੈਰੀਗੇਡ ਲਾਏ ਆ, ਅਸੀਂ ਪੂਰੇ ਪ੍ਰਬੰਧ ਨਾਲ ਚੱਲ ਰਹੇ ਆ, ਡਿਸਪਲਿਨ ਦੇ ਵਿੱਚ ਚੱਲ ਰਹੇ ਆ, ਕਿਸੇ ਵੀ ਤਰ੍ਹਾਂ ਦੀ ਕੋਈ ਕਾਨੂੰਨ ਦੀ ਉਲੰਘਣਾ ਨਹੀਂ ਕਰ ਰਹੇ।
ਕਿੰਨੇ ਕੁ ਬੰਦੇ ਜ਼ਖਮੀ ਹੋ ਗਏ ਉੱਥੇ?
ਉੱਥੇ ਤਾਂ ਜੀ ਕਾਫੀ ਬੰਦੇ ਜ਼ਖਮੀ ਹੋ ਗਏ ਆ, ਕਿਉਂਕਿ ਹਜੇ ਕੋਈ ਸਾਡੇ ਕੋਲ ਮੋਟੇ-ਮੋਟੇ ਅੰਕੜੇ ਆ ਕਿ 200-250 ਦੇ ਕਰੀਬ ਬੰਦਾ ਜ਼ਖਮੀ ਹੋ ਗਿਆ, ਕਿਉਂਕਿ ਡੇਲੀ 50-60 ਬੰਦੇ ਜ਼ਖਮੀ ਹੋ ਰਹੇ ਆ। ਸਰਕਾਰ ਨੇ ਪੂਰਾ ਜ਼ੋਰ ਲਾਤਾ ਜੀ, ਮਤਲਬ ਇੱਕ ਜਿਹਦਾ ਦੂਜੇ ਦੇਸ਼ ਦੀ ਕੋਈ ਸੈਨਾ ਹਮਲਾ ਕਰਦੀ, ਇਸ ਹਿਸਾਬ ਨਾਲ ਵਿਹਾਰ ਕੀਤਾ ਗਿਆ ਆ, ਕੋਈ ਕਸਰ ਨਹੀਂ ਛੱਡੀ ਗਈ ਆਪਣੇ ਵੱਲੋਂ।
ਮੇਰਾ ਨਾਮ ਜਰਨੈਲ ਫਿਲੌਰ, ਮੈਂ ਦਿਹਾਤੀ ਮਜ਼ਦੂਰ ਸਭਾ ਦਾ ਸੂਬਾਈ ਆਗੂ ਹਾਂ।
ਜੀ, ਅੱਜ ਲੁਧਿਆਣਾ ਟੋਲ ਪਲਾਜ਼ਾ
ਤੇ ਅੱਜ ਜਿਹੜਾ ਲੁਧਿਆਣੇ ਦਾ ਲਾਡੋਵਾਲ ਦਾ ਟੋਲ ਪਲਾਜ਼ਾ ਆ, ਉਹ ਬੰਦ ਕੀਤਾ ਗਿਆ ਆ। ਲਗਭਗ 11 ਵਜੇ ਤੋਂ 2 ਵਜੇ ਤੱਕ ਜਿਹੜਾ ਆ ਉਹ ਬੰਦ ਦਾ ਸੱਦਾ ਆ। ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੀ ਕੱਲ੍ਹ ਮੀਟਿੰਗ ਕਰਕੇ ਪਾਸ ਕੀਤਾ ਗਿਆ ਸੀ ਵੀ ਸਾਰੇ ਪੰਜਾਬ ਦੇ ਟੋਲ ਪਲਾਜ਼ੇ ਜਿਹੜੇ ਉਹ ਬੰਦ ਕਰਨੇ ਆ, ਵੀ ਸੈਂਟਰ ਦੀ ਸਰਕਾਰ ਨੂੰ ਚੇਤਾਵਨੀ ਦੇਣੀ ਆ ਵੀ ਜਿਹੜੇ ਦਿੱਲੀ ਨੂੰ ਜਾਣ ਵਾਲੇ ਕਿਸਾਨ ਆ, ਮਜ਼ਦੂਰ ਆ, ਜਿਹੜੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਦਿੱਲੀ ਦੇ ਵਿੱਚ ਧਰਨਾ ਲਾਉਣ ਜਾ ਰਹੇ ਸੀ, ਉਹਨਾਂ ਨੂੰ ਸਰਕਾਰ ਨੇ ਲਾਠੀਆਂ ਨਾਲ, ਅੱਥਰੂ ਗੈਸ ਨਾਲ, ਵੱਡੇ ਵੱਡੇ ਨਾਕੇ ਲਾ ਕੇ ਜਿਹੜਾ ਬੰਦ ਕੀਤਾ ਜਾ ਰਿਹਾ। ਉਸ ਕਰਕੇ ਸੰਯੁਕਤ ਕਿਸਾਨ ਮੋਰਚੇ ਨੇ ਸੱਦਾ ਦਿੱਤਾ ਵੀ ਜਿਹੜਾ 11 ਤੋਂ 2 ਵਜੇ ਤੱਕ ਸਾਰੇ ਪੰਜਾਬ ਦੇ ਜਿਹੜੇ ਟੋਲ ਪਲਾਜ਼ੇ ਆ ਉਹ ਫ੍ਰੀ ਕਰਨੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਰਕਾਰ ਇਸੇ ਤਰ੍ਹਾਂ ਵਤੀਰਾ ਕਰਦੀ ਰਹੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੇ ਖਿਲਾਫ ਇੱਕ ਵੱਡਾ ਅੰਦੋਲਨ ਲੜਿਆ ਜਾਊਗਾ। ਉਹ ਅਗਲੀ ਮੀਟਿੰਗ ਜਿਹੜੀ 18 ਨੂੰ ਆ, ਉਹ ਕਰਕੇ ਅਗਲਾ ਜਿਹੜਾ ਫੈਸਲਾ ਉਹ ਕੀਤਾ ਜਾਏ।
ਇਹ ਟੋਲ ਪਲਾਜ਼ਾ ਰੇਲ ਵੀ ਹੈ।
ਇਹ ਕੱਲ੍ਹ ਨੂੰ ਜਿਹੜਾ ਹੋਰ ਜਥੇਬੰਦੀਆਂ ਦਾ ਫੈਸਲਾ ਆ, ਜਿਵੇਂ ਕੱਲ੍ਹ ਨੂੰ ਸਾਰੇ ਭਾਰਤ ਦੇ ਵਿੱਚ ਜਿਹੜਾ ਬੰਦ ਕੀਤਾ ਜਾ ਰਿਹਾ, ਇਸ ਕਰਕੇ ਕੱਲ੍ਹ ਨੂੰ ਜਿਹੜਾ ਆ ਇਹ 16 ਤਰੀਕ ਨੂੰ ਸਾਰੇ ਭਾਰਤ ਨੂੰ ਕਿਸਾਨ, ਮਜ਼ਦੂਰ, ਮਿਹਨਤੀ ਲੋਕ ਉਹ ਬੰਦ ਕਰ ਰਹੇ ਆ। ਉਹਦੇ ਵਿੱਚ ਵੀ ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ ਸ਼ਮੂਲੀਅਤ ਕਰੋ। ਜਿਹੜੀਆਂ
ਕੱਲ ਕੀ ਕੀ ਬੰਦ ਆ ਭਾਰਤ ਤੋਂ ਇਲਾਵਾ, ਕੀ ਕੀ ਰੇਲਾਂ ਜਾਂ ਕੋਈ ਟੋਲ?
ਕੱਲ੍ਹ ਨੂੰ ਅੱਜ ਰੇਲਾਂ ਵੀ ਬੰਦ ਆ, ਜਿਹੜੀਆਂ ਦੂਜੀਆਂ ਜਥੇਬੰਦੀਆਂ ਸੀ, ਉਗਰਾਹਾਂ ਜਥੇਬੰਦੀ ਆ, ਉਹਨੇ ਰੇਲਾਂ ਦਾ ਵੀ ਬੰਦ ਕੀਤਾ ਆ। ਤੇ ਕੱਲ੍ਹ ਨੂੰ ਜਿਹੜਾ ਆ ਜਿਹੜੀ ਆਵਾਜਾਈ ਠੱਪ ਕੀਤੀ ਜਾਵੇ, ਜਿਹੜੀ ਦੁਕਾਨਾਂ ਬੰਦ ਹੋਣਗੀਆਂ, ਸਾਰਾ ਭਾਰਤ ਬੰਦ ਹੋਊਗਾ। ਜਿੱਥੇ ਮੁਲਾਜ਼ਮਾਂ ਦੀ ਹੜਤਾਲ ਹੋਊਗੀ, ਜਿੱਥੇ ਬੈਂਕਾਂ ਵਾਲੇ ਮੁਲਾਜ਼ਮਾਂ ਦੀ ਹੜਤਾਲ ਹੋਊਗੀ, ਰੇਲਵੇ ਵਾਲਿਆਂ ਦੀ ਹੋਊਗੀ, ਉੱਥੇ ਸਾਰੇ ਮਜ਼ਦੂਰਾਂ ਦੀ, ਮਿਹਨਤੀ ਲੋਕਾਂ ਦੀ, ਕਿਸਾਨਾਂ ਦੀ ਉਹ ਕੱਲ੍ਹ ਨੂੰ ਬੰਦ ਕੀਤਾ ਜਾਊਗਾ।
ਜਿਹੜੇ ਸ਼ੰਭੂ ਬਾਰਡਰ ਤੇ ਰਬੜ ਦੀਆਂ ਗੋਲੀਆਂ ਚਲਾਈਆਂ, ਕਾਫੀ ਬੰਦੇ ਜ਼ਖਮੀ ਹੋ ਗਏ ਆ, ਕਹਿੰਦੇ 100 ਦੇ ਉੱਪਰ ਬੰਦੇ
ਕਿੰਨੇ ਕੁ ਬੰਦੇ ਜ਼ਖਮੀ ਆ?
ਇਹ ਲਗਭਗ 200-250 ਦੇ ਲਾਗੇ ਸਾਗੇ ਜਿਹੜਾ ਉਹ ਮਜ਼ਦੂਰ ਕਿਸਾਨ ਜਿਹੜਾ ਜ਼ਖਮੀ ਹੋ ਗਿਆ।
ਜ਼ਖਮੀ ਹੋ ਚੁੱਕੇ ਆ।
ਇਹ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਕਰਕੇ ਉਹਨੇ ਇਹ ਨਹੀਂ ਸਮਝਿਆ ਵੀ ਸਾਡੇ ਪੰਜਾਬ ਦੇ, ਸਾਡੇ ਭਾਰਤ ਦੇ ਲੋਕ ਸਾਡੇ ਕੋਲ ਮੰਗਾਂ ਮੰਨਣ ਆ ਰਹੇ, ਉਹ ਲਾਠੀਆਂ ਤੇ ਗੋਲੀਆਂ ਨਾਲ ਉਹਨਾਂ ਦਾ ਸਵਾਗਤ ਕਰ ਰਹੀ ਆ। ਇਸ ਕਰਕੇ ਇਹ ਸਰਕਾਰ ਦੇ ਖਿਲਾਫ ਜਿਹੜੀ ਵੱਡਾ ਲਾਵਾ ਇਕੱਠਾ ਹੋ ਰਿਹਾ ਹੈ।
ਆਗੂਆਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਸਾਡੀਆਂ ਮੰਗਾਂ ਮੰਨ ਲਈਆਂ ਜਾਣ, ਨਹੀਂ ਤਾਂ ਫਿਰ ਅਸੀਂ ਤਿਆਰ ਬਰ ਤਿਆਰ ਹਾਂ। ਬਾਕੀ 18 ਫਰਵਰੀ ਦੀ ਮੀਟਿੰਗ ਤੋਂ ਬਾਅਦ ਅਹਿਮ ਫੈਸਲੇ ਲਏ ਜਾਣਗੇ ਤੇ ਅੰਦੋਲਨ ਨੂੰ ਹੋਰ ਮਜ਼ਬੂਤ ਤੇ ਵਿਸ਼ਾਲ ਬਣਾਉਣ ਲਈ ਅਗਲੀ ਰਣਨੀਤੀ ਵੀ ਬਣਾਈ ਜਾਵੇਗੀ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।